ਸੁੱਤੇ ਰਹਿ ਗਏ ਪਹਿਰੇਦਾਰ, ਮੈਂ ਬਲਿਹਾਰ ਜਾਨੀ। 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 ਕ੍ਰਿਸ਼ਨ ਆਇਆ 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 ਰੋਜ਼ ਯਾਦ ਕਰਦੀਆਂ।
ਦੇਖੇ ਬੜਾ ਜਿਹਾ।
ਕ੍ਰਿਸ਼ਨ ਆਇਆ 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 ਰੋਜ਼ ਯਾਦ ਕਰਦੀਆਂ। ਸੁੱਤੇ ਰਹਿ ਗਏ।
ਠੀਕ ਹੋ? ਵਧੀਆ। ਹੋਰ ਤੁਹਾਨੂੰ।
ਵਧਾਈਆਂ ਤੁਹਾਨੂੰ, ਮੁਬਾਰਕਾਂ।
ਕੀ ਹਾਲ ਹੈ?
ਸੱਜਣ ਠੱਗ ਨੂੰ ਮਾਰਿਆ, ਇਹਨਾਂ ਦਾ ਮਨ ਮਾਰਿਆ, ਸਿੱਧੇ ਰਸਤੇ ਪਾਇਆ। ਉਸ ਤੋਂ ਬਾਅਦ ਐਸਾ ਗਿਆਨ, ਐਸਾ ਤੀਰ, ਕਦੀ ਰਾਮ ਦਾ ਤੀਰ, ਕਦੀ ਗਿਆਨ ਦਾ ਤੀਰ ਗੁਰੂ ਨਾਨਕ ਦੇ ਕੋਲ, ਔਰ ਜੋ ਗਿਆਨ ਦਾ ਤੀਰ ਸੀ। ਇਸ ਲਈ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਸੂਰਮਤਾਈ ਬਹਾਦਰੀ ਦਾ ਤੀਰ ਸੀ। ਤੀਰ ਕਿਸ ਕੈਸਾ ਵੀ ਹੋਵੇ, ਤੀਰ ਹੀ ਹੁੰਦਾ ਹੈ। ਦੁਸ਼ਟ ਨੂੰ ਮਾਰਨ ਵਾਸਤੇ ਅਵਤਾਰ ਲਏ ਪਾਪਾਂ ਦੀ ਧਰਤੀ ਤੋਂ ਔਰ ਬੋਝ ਉਤਾਰਨ ਵਾਸਤੇ ਐਸੇ ਤਰ੍ਹਾਂ ਕ੍ਰਿਸ਼ਨ ਅਵਤਾਰ ਹੋਇਆ ਅੱਜ ਦੇ ਦਿਨ। ਔਰ ਵਸੁਦੇਵ ਦੇਵਕੀ ਦੇ ਕੁੱਖੋਂ ਸ੍ਰੀ ਕ੍ਰਿਸ਼ਨ ਅਵਤਾਰ ਹੋਏ। ਭਾਦੋਂ ਬਦਰੀ ਅਸ਼ਟਮੀ ਦਿਨ, ਬੁੱਧਵਾਰ ਵਾਲੇ ਦਿਨ ਅਵਤਾਰ ਧਾਰਿਆ। ਭਗਵਾਨ ਨੂੰ ਚੁੱਕਿਆ, ਚੁੱਕ ਕੇ ਪਹਿਰੇਦਾਰ ਸੁੱਤੇ, ਵਾਸਦੇਵ ਜੀ ਕਹਿਣ ਲੱਗੇ ਔਰ ਉਸ ਸਮੇਂ ਕ੍ਰਿਸ਼ਨ ਦੇ ਦਰਸ਼ਨ ਹੋਏ, ਜੇਲ੍ਹ 'ਚ ਪ੍ਰਕਾਸ਼ ਹੋਇਆ, ਉਸ ਬਰਮ ਦੀ ਜੋਤ ਜਗੀ। ਕਿਉਂ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਗੁਰਬਾਣੀ ਵਿੱਚ ਲਿਖਿਆ ਹੈ।
ਇਸ ਵਾਸਤੇ ਦੇਵਕੀ ਦਾ ਉਹ ਸਮਾਂ ਆਇਆ, ਹੱਥ ਕੜੀਆਂ ਪੈਰਾਂ ਤੋਂ ਬੇੜੀਆਂ ਖੁੱਲ ਗਈਆਂ। ਲਿਖਦੇ ਨੇ, ਹੱਥ ਕੜੀਆਂ ਪੈਰਾਂ ਚੋਂ ਲਈਆਂ ਬੇੜੀਆਂ, ਦੇਵਕੀ ਦਾ ਸੰਕਟ ਕੱਟਿਆ। ਹੱਥ ਕੜੀਆਂ ਪੈਰਾਂ ਚੋਂ ਲਈਆਂ ਬੇੜੀਆਂ, ਦੇਵਕੀ ਦਾ ਸੰਕਟ ਕੱਟਿਆ। ਦੇਵਕੀ ਦਾ ਜੀ ਸੰਕਟ ਕੱਟਿਆ, ਦੇਵਕੀ ਦਾ ਜੀ ਸੰਕਟ ਕੱਟਿਆ। ਕੜੀਆਂ ਪੈਰਾਂ ਚੋਂ ਲਈਆਂ ਬੇੜੀਆਂ, ਹੱਥ ਕੜੀਆਂ ਪੈਰਾਂ ਚੋਂ ਲਈਆਂ ਬੇੜੀਆਂ। ਵੀ ਲੋਚਦੇ ਸੰਤਾਂ ਦੀ ਧੂੜੀ ਥਾਈਂ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਥਾਈਂ। ਸੰਤਾਂ ਦੀ ਧੂੜੀ ਥਾਈਂ, ਸੰਤਾਂ ਦੀ ਧੂੜੀ ਥਾਈਂ, ਸੰਤਾਂ ਦੀ ਧੂੜੀ ਥਾਈਂ, ਸੰਤਾਂ ਦੀ ਧੂੜੀ ਥਾਈਂ।